ਸੋਰਠ ਮਹੱਲਾ ਚੌਥਾ। ਆਪੇ ਕੰਡਾ ਆਪ ਤਰਾਜੇ ਪ੍ਰਭ ਆਪੇ ਤੋਲਿ ਤੋਲਾਇਆ। ਆਪੇ ਸ਼ਾਹ ਆਪੇ ਵਣਜਾਰਾ ਆਪੇ ਵਣਜ ਕਰਾਇਆ। ਆਪੇ ਕੰਡਾ ਆਪੇ ਤਰਾਜੇ ਪ੍ਰਭ ਆਪੇ ਤੋਲਿ ਤੋਲਾਇਆ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ, ਅੰਗ ਛੇ ਸੌ ਪੰਜ ਛੇ ਸੌ ਛੇ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਆਪੇ ਕੰਡਾ ਆਪ ਤਰਾਜੇ ਪ੍ਰਭ ਆਪੇ ਤੋਲਿ ਤੋਲਾਇਆ। ਆਪੇ ਕੰਡਾ ਆਪ ਤਰਾਜੀ ਅਰਥਾਤ ਕਿ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਤੱਕੜ ਦੀ ਡੰਡੀ ਉੱਪਰਲਾ ਨੋਕਦਾਰ ਕੰਡਾ ਬਣਿਆ ਹੋਇਆ ਹੈ ਅਤੇ ਆਪ ਹੀ ਜਗਤ ਪਸਾਰੇ ਨੂੰ ਤੋਲਣ ਵਾਲਾ ਤੱਕੜ ਜਾਂ ਤਰਾਜੂ ਹੈ। ਅਤੇ ਮਹਾਰਾਜ ਕਹਿੰਦੇ ਪ੍ਰਭ ਆਪੇ ਤੋਲਿ ਤੋਲਾਇਆ, ਅਰਥਾਤ ਕਿ ਪ੍ਰਭੂ ਪਰਮੇਸ਼ਰ ਜੀ ਨੇ, ਮਾਲਕ ਸੁਆਮੀ ਜੀ ਨੇ ਆਪ ਹੀ ਜਗਤ ਰੂਪੀ ਪਸਾਰੇ ਨੂੰ ਮਰਜ਼ਾਦਾ ਰੂਪੀ ਤੱਕੜ ਦੇ ਵਿੱਚ ਆਪਣੇ ਸ਼ਕਤੀ ਰੂਪੀ ਵੱਟਿਆਂ ਦੇ ਨਾਲ ਤੋਲਣਾ ਕੀਤਾ ਹੈ। ਤੋਲ ਕੇ ਕਹਿੰਦੇ ਆਪੇ ਸਾਹ ਆਪੇ ਵਣਜਾਰਾ ਆਪੇ ਵਣਜ ਕਰਾਇਆ। ਆਪੇ ਸ਼ਾਹ ਆਪੇ ਵਣਜਾਰਾ, ਗੁਰੂ ਰੂਪੀ ਸ਼ਾਹੂਕਾਰ ਵੀ ਉਹ ਆਪ ਹੀ ਹੈ, ਅਕਾਲ ਪੁਰਖ ਵਾਹਿਗੁਰੂ ਬਣਿਆ ਬੈਠਾ ਅਤੇ ਗੁਰਮੁਖ ਰੂਪ ਵਣਜਾਰਾ ਵੀ ਆਪ ਹੀ ਬਣਿਆ ਬੈਠਾ। ਤੇ ਮਹਾਰਾਜ ਕਹਿੰਦੇ ਆਪੇ ਵਣਜ ਕਰਾਇਆ ਤੇ ਨਾਮ ਦਾ ਵਣਜ ਵੀ ਆਪ ਹੀ ਕਰਵਾਉਂਦਾ ਫਿਰਦਾ ਗੁਰਮੁਖਾਂ ਰੂਪੀ ਵਣਜਾਰਿਆਂ ਦੇ ਕੋਲੋਂ। ਕਹਿੰਦੇ ਆਪੇ ਧਰਤੀ ਸਾਜੀਅਨ ਪਿਆਰੈ ਪਿਛੈ ਟੰਕ ਚੜਾਇਆ। ਆਪੇ ਧਰਤੀ ਸਾਜੀਅਨ ਪਿਆਰੈ, ਅਰਥਾਤ ਕਿ ਸਾਡੇ ਪਿਆਰੇ ਪਰਮੇਸ਼ਰ ਜੀ ਨੇ ਆਪ ਹੀ ਧਰਤੀ ਵਰਗੀ ਮਹਾਨ ਪ੍ਰਕਿਰਤਕ ਸ਼ਕਤੀ ਸਾਜੀ ਹੈ, ਬਣਾਈ ਰਚੀ ਹੈ। ਔਰ ਮਹਾਰਾਜ ਕਹਿੰਦੇ ਪਿੱਛਾ ਟੰਕ ਚੜਾਇਆ, ਅਰਥਾਤ ਕਿ ਧਰਤੀ ਨੂੰ ਕਿਸੇ ਧੌਲੇ ਬੌਲਦ ਨੇ ਨਹੀਂ ਚੁੱਕਿਆ ਹੋਇਆ, ਬਲਕਿ ਪਾਤਸ਼ਾਹ ਕਹਿੰਦੇ ਧਰਤੀ ਵਰਗੀ ਮਹਾਨ ਸ਼ਕਤੀ ਨੂੰ ਤੋਲਣ ਦੇ ਲਈ ਉਸਨੇ ਆਪਣੇ ਤਰਾਜੂ ਦੇ ਵਿੱਚ ਰੱਖ ਕੇ ਪਿਛਲੇ ਛਾਬੇ ਦੇ ਵਿੱਚ ਮਹਾਰਾਜ ਕਹਿੰਦੇ ਐਵੇਂ ਟੰਕ ਭਾਵ ਕਿ ਚਾਰ ਕਮਾਸੇ ਦਾ ਵੱਟਾ ਚੜਾਉਣਾ ਕੀਤਾ ਹੈ। ਕਹਿਣ ਤੋਂ ਭਾਵ ਹੈ ਕਿ ਧਰਤੀ ਵਰਗੀ ਵਿਸ਼ਾਲ ਸ਼ਕਤੀ ਨੂੰ ਤੋਲਣ ਦੇ ਲਈ ਉਹਨੂੰ ਕੋਈ ਬਹੁਤ ਜ਼ਿਆਦਾ ਜ਼ੋਰ ਨਹੀਂ ਲਾਉਣਾ ਪੈਂਦਾ, ਬਲਕਿ ਐਵੇਂ ਥੋੜ੍ਹੇ ਜਿਹੇ ਯਤਨ ਦੇ ਨਾਲ ਹੀ ਧਰਤੀ ਵਰਗੀ ਤਾਕਤ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਤੋਲਿਆ ਹੋਇਆ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਮੇਰੇ ਮਨ ਹਰ ਹਰ ਧਿਆਏ ਸੁਖ ਪਾਇਆ।
ਹਰ ਹਰ ਨਾਮ ਨਿਧਾਨ ਹੈ ਪਿਆਰਾ, ਗੁਰ ਪੂਰਾ ਮੀਠਾ ਲਾਇਆ। ਰਹਾਉ। ਮੇਰੇ ਮਨ ਹਰ ਹਰ ਧਿਆਏ ਸੁਖ ਪਾਇਆ। ਅਰਥਾਤ ਕਿ ਹੇ ਮੇਰੇ ਮਨਾ, ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਉਹ ਹਰੀ ਹਰੀ ਪਰਮੇਸ਼ਰ ਜੀ ਨੂੰ ਧਿਆਉਣਾ ਕੀਤਾ ਨਾ, ਉਹਨਾਂ ਨੇ ਹੀ ਸੁੱਖ ਪਾਉਣਾ ਕੀਤਾ ਹੈ। ਕਹਿੰਦੇ ਹਰ ਹਰ ਨਾਮ ਨਿਧਾਨ ਹੈ ਪਿਆਰਾ, ਗੁਰ ਪੂਰਾ ਮੀਠਾ ਲਾਇਆ। ਰਹਾਉ। ਹਰ ਹਰ ਨਾਮ ਨਿਧਾਨ ਹੈ ਪਿਆਰਾ, ਉਹ ਜਿਹੜਾ ਹਰੀ ਹਰੀ ਦੇ ਨਾਮ ਦਾ ਖਜ਼ਾਨਾ ਹੈ ਨਾ, ਉਹ ਸਾਨੂੰ ਬਹੁਤ ਪਿਆਰਾ ਹੈ। ਔਰ ਗੁਰ ਪੂਰਾ ਮੀਠਾ ਲਾਇਆ, ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਨਾਮ ਦਾ ਖਜ਼ਾਨਾ ਸਾਨੂੰ ਮਿੱਠਾ ਲੱਗਣ ਲਾ ਦਿੱਤਾ ਹੈ। ਜਾਂ ਪੂਰੇ ਪਰਮੇਸ਼ਰ ਨੇ ਗੁਰੂ ਮਹਾਰਾਜ ਜੀਆਂ ਦੇ ਦੁਆਰਾ ਉਹ ਨਾਮ ਰੂਪੀ ਖਜ਼ਾਨਾ ਸਾਨੂੰ ਮਿੱਠਾ ਲੱਗਣ ਲਾ ਦਿੱਤਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਆਪੇ ਧਰਤੀ ਆਪੇ ਜਲ ਪਿਆਰਾ, ਆਪੇ ਕਰੇ ਕਰਾਇਆ। ਆਪੇ ਹੁਕਮ ਵਰਤਦਾ ਪਿਆਰਾ, ਜਲ ਮਾਟੀ ਬੰਧ ਰਖਾਇਆ। ਆਪੇ ਧਰਤੀ ਆਪੇ ਜਲ ਪਿਆਰਾ, ਆਪੇ ਕਰੇ ਕਰਾਇਆ। ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਧਰਤੀ ਅਥਵਾ ਮਿੱਟੀ ਤੱਤ ਵੀ ਆਪ ਹੀ ਸਾਜਿਆ ਹੈ ਅਤੇ ਜਲ ਅਰਥਾਤ ਪਾਣੀ ਜਾਂ ਸਮੁੰਦਰ ਵੀ ਆਪ ਹੀ ਸਾਜੇ ਹਨ। ਕਹਿੰਦੇ ਆਪੇ ਕਰੇ ਕਰਾਇਆ ਤੇ ਆਪਣਾ ਕਰਵਾਇਆ ਹੋਇਆ ਜੀਵਾਂ ਦੇ ਵਿੱਚ ਦੀ ਕਰਦਾ ਵੀ ਉਹ ਆਪ ਹੀ ਹੈ ਹਰੀ ਪਰਮੇਸ਼ਰ। ਕਹਿੰਦੇ ਆਪੇ ਹੁਕਮ ਵਰਤਦਾ ਪਿਆਰਾ, ਜਲ ਮਾਟੀ ਬੰਧ ਰਖਾਇਆ। ਮਹਾਰਾਜ ਕਹਿੰਦੇ ਆਪੇ ਹੁਕਮ ਵਰਤਦਾ ਪਿਆਰਾ, ਸਾਡਾ ਪਿਆਰਾ ਪਰਮੇਸ਼ਰ ਆਪ ਹੀ ਕੁਦਰਤ ਦਾ ਹੁਕਮ ਹੋ ਕੇ, ਕੁਦਰਤ ਦਾ ਨੇਮ ਹੋ ਕੇ ਵਰਤ ਰਿਹਾ ਹੈ ਜਗਤ ਦੇ ਵਿੱਚ। ਸੋ ਇਸੇ ਕਰਕੇ ਮਹਾਰਾਜ ਕਹਿੰਦੇ ਜਲ ਮਾਟੀ ਬੰਧ ਰਖਾਇਆ, ਅਰਥਾਤ ਕਿ ਪਝੱਤਰ ਪਰਸੈਂਟ ਜਲ ਅਥਵਾ ਪਾਣੀ ਦੇ ਵਿੱਚ ਉਸਨੇ ਪੱਚੀ ਪਰਸੈਂਟ ਮਿੱਟੀ ਨੂੰ ਬੰਨ੍ਹ ਕੇ ਰੱਖਿਆ ਹੋਇਆ ਹੈ। ਮਹਾਰਾਜ ਕਹਿੰਦੇ ਤਾਂ ਹੀ ਜਿਹੜਾ ਪਝੱਤਰ ਪਰਸੈਂਟ ਪਾਣੀ ਹੈ, ਇਹਦੇ ਵਿੱਚ ਪੱਚੀ ਪਰਸੈਂਟ ਮਿੱਟੀ ਜਿਹੜੀ ਗਰਕਦੀ ਨਹੀਂ। ਜਿਹੜੇ ਵੱਡੇ ਵੱਡੇ ਦੀਪ ਜਾਂ ਟਾਪੂ ਹਨ, ਉਹਨਾਂ ਦੇ ਥੱਲੇ ਵੀ ਪਾਣੀ ਆ, ਘੇਰੇ ਘੇਰੇ ਵੀ ਪਾਣੀ ਆ, ਉਹ ਪਾਣੀ ਦੇ ਵਿੱਚ ਗਰਕਦੇ ਨਹੀਂ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਹੁਕਮ ਹੋ ਕੇ ਵੀ ਆਪ ਹੀ ਵਰਤ ਰਹੇ ਨੇ। ਉਹਨਾਂ ਨੇ ਪਾਣੀ ਔਰ ਮਿੱਟੀ ਨੂੰ ਇੱਕ ਥਾਂ ਬੰਨ੍ਹ ਕੇ ਰੱਖਿਆ ਹੋਇਆ ਧਰਤੀ ਵਰਗੀ ਵਿਸ਼ਾਲ ਤਾਕਤ ਦੇ ਵਿੱਚ। ਕਹਿੰਦੇ ਆਪੇ ਹੀ ਭਉ ਪਾਏ ਦਾ ਪਿਆਰਾ, ਬਨ ਬੱਕਰੇ ਸੀਹੁ ਹੰਢਾਇਆ।
ਆਪੇ ਹੀ ਭਉ ਪਾਏ ਦਾ ਪਿਆਰਾ। ਇਹਨਾਂ ਮਹਾਨ ਪ੍ਰਕਿਰਤਕ ਤੱਤਾਂ ਦੇ ਸਿਰ ਤੇ ਭਉ ਵੀ ਉਹਨੇ ਆਪ ਹੀ ਪਾਇਆ, ਆਪਣਾ ਨਿਰਮਲ ਜਿਹਾ ਡਰ ਵੀ ਆਪ ਹੀ ਪਾਇਆ ਪਿਆਰੇ ਪਰਮੇਸ਼ਰ ਜੀ ਨੇ। ਮਹਾਰਾਜ ਕਹਿੰਦੇ ਇਹਨਾਂ ਪਰਸਪਰ ਵਿਰੋਧੀ ਤੱਤਾਂ ਨੂੰ ਉਸਨੇ ਪ੍ਰਕਿਰਤੀ ਦੇ ਵਿੱਚ ਇਵੇਂ ਇੱਕ ਥਾਂ ਇਕੱਠਿਆਂ ਰੱਖਿਆ ਹੋਇਆ ਹੈ, ਜਿਵੇਂ ਮਾਨੋ ਬਨ ਬੱਕਰੀ ਸੀਹੁ ਹਢਾਇਆ, ਅਰਥਾਤ ਕਿ ਬੱਕਰੀ ਤੇ ਸ਼ੇਰ ਨੂੰ ਇੱਕੋ ਥਾਵੇਂ ਬੰਨ੍ਹ ਕੇ ਹੰਢਾਇਆ ਹੋਵੇ, ਫੇਰਿਆ ਹੋਵੇ ਜਾਂ ਰੱਖਿਆ ਹੋਵੇ। ਜਿਵੇਂ ਪਾਣੀ ਤੇ ਮਿੱਟੀ ਪਰਸਪਰ ਵਿਰੋਧੀ ਤੱਤ ਹਨ, ਮਿੱਟੀ ਪਾਣੀ ਨੂੰ ਰੋਕਦੀ ਹੈ, ਪਾਣੀ ਮਿੱਟੀ ਨੂੰ ਆਪਣੇ 'ਚ ਜਜ਼ਬ ਕਰਦਾ ਹੈ, ਪਰ ਇਹਨਾਂ ਪਰਸਪਰ ਵਿਰੋਧੀ ਤੱਤਾਂ ਨੂੰ ਇੱਕੋ ਥਾਂ ਬੰਨ੍ਹ ਕੇ ਰੱਖਿਆ ਹੈ, ਜਿਵੇਂ ਬੱਕਰੀ ਤੇ ਸ਼ੇਰ ਨੂੰ ਇੱਕ ਥਾਂ ਬੰਨ੍ਹ ਕੇ ਰੱਖਿਆ ਹੋਵੇ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਆਪੇ ਕਾਸ਼ਟ ਆਪ ਹਰ ਪਿਆਰਾ ਵਿੱਚ ਕਾਸ਼ਟ ਅਗਨ ਰਖਾਇਆ। ਆਪੇ ਹੀ ਆਪ ਵਰਤਦਾ ਪਿਆਰਾ ਭੈ ਅਗਨ ਨਾ ਸਕੈ ਜਲਾਇਆ। ਆਪੇ ਕਾਸ਼ਟ ਆਪ ਹਰ ਪਿਆਰਾ, ਉਹ ਸਾਡਾ ਹਰੀ ਪਰਮੇਸ਼ਰ ਜੀ, ਸਾਡਾ ਪਿਆਰਾ ਪਰਮੇਸ਼ਰ ਜੀ ਆਪ ਹੀ ਕਾਸ਼ਟ ਅਰਥਾਤ ਲੱਕੜ ਵਗੈਰਾ ਵੀ ਬਣਿਆ ਬੈਠਾ ਹੈ। ਔਰ ਮਹਾਰਾਜ ਕਹਿੰਦੇ ਵਿੱਚ ਕਾਸ਼ਟ ਅਗਨ ਰਖਾਇਆ, ਤੇ ਲੱਕੜ ਦੇ ਵਿੱਚ ਹੀ ਉਸਨੇ ਅੱਗ ਰੱਖੀ ਹੋਈ ਹੈ। ਲੱਕੜ ਔਰ ਅੱਗ ਵੀ ਮਹਾਰਾਜ ਕਹਿੰਦੇ ਪਰਸਪਰ ਵਿਰੋਧੀ ਤੱਤ ਨੇ, ਵੀ ਉਹਨੇ ਇੱਕੋ ਥਾਂ ਬੰਨ੍ਹ ਕੇ ਰੱਖੇ ਹੋਏ ਹਨ। ਕਹਿੰਦੇ ਆਪੇ ਹੀ ਆਪ ਵਰਤਦਾ ਪਿਆਰਾ ਭੈ ਅਗਨ ਨਾ ਸਕੈ ਜਲਾਇਆ। ਤੇ ਸਾਰੇ ਪਰਸਪਰ ਵਿਰੋਧੀ ਤੱਤਾਂ ਦੇ ਵਿੱਚ ਆਪ ਹੀ ਆਪ, ਆਪ ਹੀ ਆਪ ਵਰਤਦਾ ਹੈ ਸਾਡਾ ਪਿਆਰਾ ਪਰਮੇਸ਼ਰ। ਲੱਕੜ ਦੇ ਵਿੱਚ ਵੀ ਉਹ ਆਪ ਹੈ ਤੇ ਅੱਗ ਦੇ ਵਿੱਚ ਵੀ ਉਹ ਆਪ ਹੈ। ਸੋ ਇਸੇ ਕਰਕੇ ਮਹਾਰਾਜ ਕਹਿੰਦੇ ਭੈ ਅਗਨ ਨਾ ਸਕੈ ਜਲਾਇਆ। ਉਹ ਹਰੀ ਪਰਮੇਸ਼ਰ ਦੇ ਭੈ ਕਰਕੇ ਜਿਹੜੀ ਅੱਗ ਹੈ ਲੱਕੜ ਨੂੰ ਜਲਾ ਨਹੀਂ ਸਕਦੀ। ਕਹਿਣ ਤੋਂ ਭਾਵ ਹੈ ਕਿ ਅੱਗ ਬੇਸ਼ੱਕ ਲੱਕੜ ਦੇ ਵਿੱਚ ਹੈ, ਪਰ ਫੇਰ ਵੀ ਲੱਕੜ ਨੂੰ ਸਾੜਦੀ ਨਹੀਂ। ਜਿੰਨਾ ਚਿਰ ਲੱਕੜ ਵਿਚਲੀ ਅੱਗ ਦਾ ਬਾਹਰੀ ਅੱਗ ਦੇ ਨਾਲ ਮੇਲ ਨਹੀਂ ਕਰਵਾਇਆ ਜਾਂਦਾ, ਓਨਾ ਚਿਰ ਭਾਈ ਲੱਕੜ ਵਿਚਲੀ ਅੱਗ ਲੱਕੜ ਨੂੰ ਦਗਧ ਨਹੀਂ ਕਰਦੀ, ਸਾੜਦੀ ਨਹੀਂ। ਸੋ ਮਹਾਰਾਜ ਕਹਿੰਦੇ ਆਪੇ ਮਾਰ ਜਿਵਾਏ ਦਾ ਪਿਆਰਾ ਸਾਹ ਲੈਂਦੇ ਸਭ ਲਵਾਇਆ। ਤੇ ਠੀਕ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜੀਵਾਂ ਨੂੰ ਵੀ ਮਾਰਦਾ ਵੀ ਉਹ ਆਪ ਹੀ ਹੈ ਸਾਡਾ ਪਿਆਰਾ ਪਰਮੇਸ਼ਰ, ਤੇ ਜਿਵਾਉਂਦਾ ਵੀ ਉਹ ਆਪ ਹੀ ਹੈ। ਔਰ ਸਾਹ ਲੈਂਦੇ ਸਭ ਲਵਾਇਆ, ਉਸ ਦੇ ਲਵਾਏ ਹੋਏ ਹੀ ਸਾਰੇ ਜੀਵ ਸਾਹ ਲੈਂਦੇ ਹਨ, ਉਸ ਦੇ ਜਿਵਾਏ ਹੋਏ ਹੀ ਸਾਰੇ ਜੀਵ ਭਾਈ ਜਿਉਣਾ ਕਰਦੇ ਹਨ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਆਪੇ ਤਾਣ ਦੀਬਾਣ ਹੈ ਪਿਆਰਾ ਆਪੇ ਕਾਰੈ ਲਾਇਆ। ਜਿਉ ਆਪ ਚਲਾਏ ਤਿਉ ਚੱਲੀਐ ਪਿਆਰੇ, ਜਿਉ ਹਰ ਪ੍ਰਭ ਮੇਰੇ ਭਾਇਆ।
ਆਪੇ ਤਾਣ ਦੀਵਾਨ ਹੈ ਪਿਆਰਾ, ਅਰਥਾਤ ਕਿ ਉਹ ਸਾਡਾ ਪਿਆਰਾ ਪਰਮੇਸ਼ਰ ਆਪ ਹੀ ਤਾਣ ਅਥਵਾ ਬਲ ਸ਼ਕਤੀ ਹੈ ਔਰ ਆਪ ਹੀ ਦੀਵਾਨ ਅਰਥਾਤ ਕਚਹਿਰੀ ਹੈ ਜਾਂ ਫਿਰ ਹਾਕਮ ਹੈ। ਕਹਿੰਦੇ ਆਪੇ ਕਾਰੈ ਲਾਇਆ, ਤੇ ਉਸ ਹਰੀ ਪਰਮੇਸ਼ਰ ਜੀ ਨੇ, ਪਿਆਰੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਰੇ ਜੀਵਾਂ ਨੂੰ ਕਾਰਾਂ ਦੇ ਵਿੱਚ, ਧੰਦਿਆਂ ਦੇ ਵਿੱਚ ਵੀ ਆਪ ਹੀ ਲਾਇਆ ਹੋਇਆ ਹੈ। ਕਹਿੰਦੇ ਜਿਉ ਆਪ ਚਲਾਏ ਤਿਉ ਚੱਲਿਆ ਪਿਆਰੇ, ਜਿਉ ਹਰ ਪ੍ਰਭ ਮੇਰੇ ਭਾਇਆ। ਜਿਉ ਆਪ ਚਲਾਏ ਤਿਉ ਚੱਲੀਐ ਪਿਆਰੇ, ਜਿਵੇਂ ਜੀਵਾਂ ਨੂੰ ਆਪ ਚਲਾਉਣਾ ਕਰਦਾ ਹੈ ਉਹ ਪਿਆਰਾ ਪਰਮੇਸ਼ਰ, ਤਿਉ ਚੱਲੀਐ ਪਿਆਰੇ। ਇਹ ਪਿਆਰੇ ਗੁਰਮੁਖ ਜੀ ਮਹਾਰਾਜ ਕਹਿੰਦੇ ਉਵੇਂ ਹੀ ਚੱਲਣਾ ਕਰੀਏ, ਵਿਚਰਨਾ ਕਰੀਏ, ਜਾਂ ਉਵੇਂ ਹੀ ਜੀਵ ਵਿਚਰਨਾ ਕਰਦੇ ਹਨ। ਕਹਿੰਦੇ ਜਿਉ ਹਰ ਪ੍ਰਭ ਮੇਰੇ ਭਾਇਆ, ਤੇ ਜਿਵੇਂ ਮੇਰੇ ਹਰੀ ਪ੍ਰਭੂ ਨੂੰ ਭਾਉਂਦਾ ਉਵੇਂ ਹੀ ਉਹ ਜੀਵਾਂ ਨੂੰ ਚਲਾਉਣਾ ਕਰਦਾ ਹੈ ਔਰ ਉਵੇਂ ਹੀ ਜੀਵ ਚੱਲਣਾ ਕਰਦੇ ਹਨ। ਕਹਿੰਦੇ ਆਪੇ ਜੰਤੀ ਜੰਤ ਹੈ ਪਿਆਰਾ, ਜਨ ਨਾਨਕ ਵਜੈ ਵਜਾਇਆ। ਆਪੇ ਜੰਤੀ ਅਰਥਾਤ ਕਿ ਜੀਵਾਂ ਰੂਪੀ ਜੰਤਰਾਂ ਅਥਵਾ ਵਾਜਿਆਂ ਨੂੰ ਵਜਾਉਣ ਵਾਲਾ ਜੰਤਰੀ ਵੀ ਉਹ ਆਪ ਹੀ ਹੈ ਅਕਾਲ ਪੁਰਖ ਵਾਹਿਗੁਰੂ। ਅਤੇ ਜੰਤ ਹੈ ਪਿਆਰਾ, ਅਰਥਾਤ ਕਿ ਜੀਵ ਰੂਪੀ ਜੰਤਰ ਅਥਵਾ ਵਾਜਾ ਵੀ ਉਹ ਆਪ ਹੀ ਹੈ ਅਕਾਲ ਪੁਰਖ ਵਾਹਿਗੁਰੂ ਬਣਿਆ ਬੈਠਾ। ਔਰ ਜਨ ਨਾਨਕ ਵਜੈ ਵਜਾਇਆ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਹਰੀ ਪਰਮੇਸ਼ਰ ਜੀ, ਅਸੀਂ ਤੁਹਾਡੇ ਜਨ, ਤੁਹਾਡੇ ਦਾਸ ਇਹ ਕਹਿਣਾ ਕਰਦੇ ਹਾਂ ਕਿ ਅਸੀਂ ਜੀਵਾਂ ਰੂਪੀ ਜੰਤਰ ਤੁਹਾਡੇ ਵਜਾਏ ਹੋਏ ਹੀ ਵੱਜਦੇ ਹਾਂ। ਸੋ ਮਹਾਰਾਜ ਕਹਿੰਦੇ ਆਪੇ ਤਾਣ ਦੀਬਾਣ ਹਾ ਪਿਆਰਾ, ਆਪੇ ਕਾਰੈ ਲਾਇਆ। ਜਿਉ ਆਪ ਚਲਾਏ ਤਿਉ ਚੱਲੀਆ ਪਿਆਰੇ, ਜਿਉ ਹਰ ਪ੍ਰਭ ਮੇਰੇ ਭਾਇਆ। ਆਪੇ ਜੰਤੀ ਜੰਤ ਹੈ ਪਿਆਰਾ, ਜਨ ਨਾਨਕ ਵਜੈ ਵਜਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।